ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ ਹਾਏ! ਟੋਲਾ ਮੁਰਦਾਬਾਦ!
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਪਿੰਡ ਲਾਂਗੜੀਆਂ 'ਚ ਜ਼ਮੀਨ ਸ਼ਾਮਲਾਟ ਜ਼ਮੀਨ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਪਿਛਲੇ ਦਿਨੀ ਕੁਝ ਲਾਂਗੜੀਆਂ ਦੇ ਵਿਅਕਤੀਆਂ ਵੱਲੋਂ ਜਿਹੜਾ ਹੈਗਾ ਲਾਂਗੜੀਆਂ ਦੇ ਵਿੱਚ ਗਰੀਬ ਪਰਿਵਾਰ ਦੀ ਕੁੱਟਮਾਰ ਕੀਤੀ ਸੀ। ਤਿੰਨ ਔਰਤਾਂ ਨੇ ਜਿਹੜੀਆਂ ਉਹ ਅਜੇ ਵੀ ਜੇਰੇ ਇਲਾਜ ਨੇ। ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ, ਥਾਣੇ ਦੇ ਅੱਗੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਜੰਗੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਜਿਹੜਾ ਥਾਣੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਕਿ ਆਖਰਕਾਰ ਜਿਹੜਾ ਧਰਨਾ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਕੀ ਕਾਰਨ ਹੈ, ਕਿਉਂ ਕਿਉਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਸਰਨਾ ਲਾਂਗੜੀ ਦੀ ਪੰਚਾਇਤੀ ਜ਼ਮੀਨ ਦਾ ਕਾਫੀ ਲੰਬਾ ਸਮਾਂ ਰੌਲਾ ਆ। ਕੁਛ ਕਬਜ਼ੇ ਤੇ ਮਜ਼ਦੂਰ ਜਿਹੜੇ ਉੱਥੇ ਆਪਣੇ ਗੋਹਾ ਮਾੜੇ ਮੋਟੀਆਂ ਪਾਥੀਆਂ ਪੱਥ ਲੈਂਦੇ ਸੀਗੇ, ਕੱਲ ਉਹ ਚੌਧਰੀ ਆਏ, ਉਹਨਾਂ ਨੇ ਇਹਨਾਂ ਦੀਆਂ ਪਾਥੀਆਂ, ਇਹਨਾਂ ਦੇ ਗੁਹਾਰੇ ਫੂਕ ਕੇ ਉਹ ਇਹਨਾਂ ਨੂੰ ਉੱਥੋਂ ਸੱਟਾਂ ਪੇਟ ਮਾਰੀਆਂ, ਜੇ ਬੰਦੇ ਦਾਖਲ ਵੀ ਨੇ। ਦੇਖੋ ਕਿੱਡੇ ਸ਼ਰਮ ਦੀ ਗੱਲ ਆ, ਉਹ ਗਾਹਾਂ ਮਜ਼ਦੂਰਾਂ ਤੋਂ ਜ਼ਮੀਨ ਖੋਹ ਕੇ ਉਹ ਅੱਗੇ ਵੇਚ ਰਹੇ ਨੇ, ਉਹ ਵੇਚ ਰਹੇ ਨੇ। ਪੰਜਾਬ ਦੇ ਵਿੱਚ ਪਹਿਲਾ ਦੇਖਿਆ ਬੰਦਾ ਜਿਹੜਾ ਇਹ ਦਾਅਵਾ ਕਰ ਰਿਹਾ ਵੀ ਪੰਚ
ਜਦੋਂ ਜਦੋਂ ਹੁਣ ਪੁਲਿਸ ਨੇ ਕਾਰਵਾਈ ਕਰਤੀ, ਫੇਰ ਤੁਹਾਡਾ ਧਰਨਾ ਪ੍ਰਦਰਸ਼ਨ ਕਰਨ ਦਾ ਕੀ ਮਤਲਬ ਹੈ?
ਕੀ ਕਾਰਵਾਈ ਕੀ ਕਰਤੀ ਜੀ? ਕਬਜ਼ਾ ਉਹਨਾਂ ਦਾ ਦਿਖਾਤਾ ਵੀ ਕਬਜ਼ਾ ਉਹਨਾਂ ਦਾ।
ਅੱਛਾ ਜੀ,
ਉਹ ਸਿੱਧਾ ਸਿੱਧਾ ਕਹਿ ਰਿਹਾ ਵੀ ਪੰਚਾਇਤੀ ਜ਼ਮੀਨ ਸਾਡੇ ਨਾਂ ਆ। ਇੱਥੇ ਕਾਨੂੰਨ ਕਹਿੰਦਾ ਵੀ ਪੰਚਾਇਤੀ ਜ਼ਮੀਨ ਤੇ ਕੋਈ ਦਾਅਵਾ ਨਹੀਂ ਕਰ ਸਕਦਾ। ਇਹ ਉਹ ਦਾਅਵਾ ਕਰ ਰਿਹਾ ਵੀ ਪੰਚਾਇਤੀ ਜ਼ਮੀਨ ਸਾਡੀ ਆ, ਸਾਡੇ ਨਾਂ ਆ। ਅੱਜ ਤੱਕ ਪੰਚਾਇਤੀ ਜ਼ਮੀਨ ਕਿਤੇ, ਚਾਹੇ ਉਹ ਸਾਮਲਾਟਾ ਚਾਹੇ ਦੇਹ ਸਾਮਲਾਟਾ, ਨਾਂ ਨਹੀਂ ਹੋ ਸਕਦੀ।
ਕੀ ਮੰਗ ਕੀ ਹੈ ਹੁਣ ਤੁਹਾਡੀ, ਕੀ ਮੰਗ?
ਮੰਗ ਇਹ ਕਰਦੇ ਆ ਵੀ ਘੱਟੋ ਘੱਟ ਉਹਦੇ ਤੇ ਐਸਸੀ ਐਸਸੀ ਐਕਟ ਲਾ ਕੇ ਉਹਨੂੰ ਅਰੈਸਟ ਕਰੋ। ਆਹ ਚਾਰ ਸੌ ਸਤਾਈ ਲਗਾ ਲਾ ਕੇ ਮਜ਼ਦੂਰਾਂ ਦੇ ਸੱਤ ਇਕਵੰਜਾ ਕਰਤੀ, ਕਹਿੰਦੇ ਜੀ ਪਰਚਾ ਕਰਤਾ। ਉਰੇ ਹੁੰਦੀ ਆ ਠੀਕ ਆ, ਅੱਜ ਕੋਈ ਗੱਲ ਕਰਦੇ ਨੇ ਠੀਕ ਆ, ਕੱਲ ਨੂੰ ਫਿਰ ਅਸੀਂ ਵੱਡਾ ਐਸਐਸਪੀ ਸਾਹਿਬ ਨੂੰ ਘੇਰਾਂਗੇ, ਸਾਡਾ ਲਾਣਾ।
ਹੋਰ ਆਗੂ ਵੀ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅੱਛਾ, ਕਿਵੇਂ ਦੇਖਦੇ ਹੋ ਅੱਜ ਧਰਨਾ ਪ੍ਰਦਰਸ਼ਨ ਕੀਤਾ ਹੈ, ਕੀ ਕਾਰਨ ਕੀ ਹੈ?
ਕਾਰਨ ਤਾਂ ਇਹ ਹੈ ਜੀ, ਸਾਨੂੰ ਹੱਕ ਨਹੀਂ ਮਿਲ ਰਿਹਾ। ਉਹਨਾਂ ਨੇ ਮਤਲਬ ਗੁਹਾਰੇ ਤੂੜੀਆਂ ਕਰੀਆਂ ਹੋਈਆਂ, ਉਹ ਕਰੀਆਂ, ਜਨਾਨੀਆਂ ਕੁੱਟੀਆਂ ਹੋਈਆਂ ਨੇ। ਚਾਰ ਬੰਦੇ ਸਾਡੇ ਮਲੇਰਕੋਟਲੇ ਪਏ ਆ ਤੇ ਇੱਕ ਜਨਾਨੀ ਸੰਗਰੂਰ ਰੈਫਰ ਕਰੀ ਹੋਈ ਹੈ, ਉਹਦੇ ਵਾਧੂ ਸੱਟਾਂ ਨੇ। ਠੀਕ ਹੈ, ਇਹਨਾਂ ਨੇ ਉਹਨਾਂ ਦੇ ਬਿਆਨ ਲੈ ਕੇ ਆਹ ਧਾਰਾ ਲਾਈ ਹੈ, ਸਾਡੇ ਦੀ ਸੱਤ ਇਕਵੰਜਾ ਕਰਤੀ ਇਹਨਾਂ ਨੇ, ਕ੍ਰਾਸ ਪਰਚਾ ਸਾਡੇ ਦੀ ਕਰਿਆ।
ਅੱਛਾ, ਉਲਟ ਤੁਹਾਡੇ ਤੇ ਪਰਚਾ ਕਰਤਾ।
ਸਾਡੇ ਤੇ ਪਰਚਾ ਕਰਾਤਾ, ਕਿਉਂਕਿ ਤਰਨਾਟਾਂ ਤੋਂ ਇਹ ਵੀ ਡਰਦੇ ਨੇ, ਰੁਪਈਏ ਲਏ ਨੇ ਇਹਨਾਂ ਨੇ, ਖਾਦੇ ਨੇ, ਉਹ ਹਾਜ਼ਮ ਕਰ ਰਹੇ ਨੇ ਹੁਣ ਇਹ।
ਕਿੰਨੇ ਬੰਦੇ ਨੇ ਕਰਤਾ? ਨਹੀਂ, ਐਸਐਚਓ ਨੂੰ ਨਹੀਂ ਮਿਲੇ ਪੁਲਿਸ ਨੂੰ ਤੁਸੀਂ?
ਇਹ ਕੱਲ ਮਿਲੇ ਸੀਗੇ ਜੀ, ਕੱਲ ਸਾਤੋਂ ਇਹਨਾਂ ਨੇ ਸਾਰਾ ਕੁਝ ਲਿਖਿਆ ਕੇ ਮਤਲਬ ਆਹ ਧਾਰਾ ਲਾਈ ਹੈ, ਸਾਡੇ ਦੀ ਕ੍ਰਾਸ ਪਰਚਾ ਕਰਿਆ ਇਹਨਾਂ ਨੇ, ਪੈਸੇ ਲਏ ਨੇ ਤੇ ਹਾਜ਼ਮ ਕਰ ਰਹੇ ਨੇ। ਹੁਣ ਇਹ ਗੇੜਾ ਮਾਰਦੇ ਨੇ, ਮੁੜੇ ਆਉਂਦੇ ਨੇ ਤੇ ਉਹਨਾਂ ਨਾਲ ਸਭ ਕੁਝ ਕਰਦੇ ਨੇ, ਖਾਂਦੇ ਪੀਂਦੇ ਨੇ।
ਹੋਰ ਮਹਿਲਾਵਾਂ ਵੀ ਨਾਲ ਮੌਜੂਦ ਨੇ, ਔਰਤਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਜਿਹੜਾ ਜਿਹੜਾ ਅਹ, ਕੀ- ਕੀ ਕਹੋਗੇ ਤੁਸੀਂ ਅੱਜ ਜਿਹੜਾ ਧਰਨਾ ਪ੍ਰਦਰਸ਼ਨ?
ਅਸੀਂ ਜੀ ਕੁਛ ਨਹੀਂ ਕਹਿਣਾ ਚਾਹੁੰਦੇ, ਅਸੀਂ ਐਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਮਤਲਬ ਗੁੜੀਆ ਦੇ ਉਹਦੇ ਲੱਤ ਮਾਰੀ ਆ, ਉਹ ਪੰਜ ਉਹਦਾ ਪੰਜਵਾਂ ਮਹੀਨਾ ਲੱਗਿਆ ਸੀ ਉਹਨੂੰ। ਸਾਡੀ ਜੀ ਕੋਈ ਨਹੀਂ ਸੁਣਦਾ ਹੈਗਾ। ਅਸੀਂ ਜੀ ਉਹਦਾ ਹੱਕ ਲੈਣਾ ਚਾਹੁੰਦੇ ਹਾਂ, ਸਾਨੂੰ ਹੱਕ ਦਿਓ ਜੀ ਉਹਦਾ।
ਤੇ ਅੱਜ ਕੀ ਹੋਇਆ ਹੈ? ਮਤਲਬ ਪਰ- ਪ੍ਰਦਰਸ਼ਨ ਕਿਉਂ ਕਰਨਾ, ਮਜਬੂਰੀ ਕਿਉਂ ਹੋ ਗਈ ਹੈ?
ਹਾਲੇ ਸਾਡਾ ਕੋਈ ਹੱਲ ਹੀ ਨਹੀਂ ਕਰਿਆ ਜੀ, ਗੱਲ ਦਾ ਕੋਈ ਹੱਲ ਨਹੀਂ ਹੋ ਰਿਹਾ ਸਾਡਾ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਸਾਡੇ ਕੁਛ ਨਹੀਂ ਕਹਿ ਰਹੀ ਜੀ, ਉਹਨੇ ਸਾਡਾ ਕੋਈ ਹੱਲ ਨਹੀਂ ਕਰਿਆ।
ਠੀਕ ਹੈ।
ਹਾਂਜੀ।
ਉਹ ਕਹਿੰਦੇ ਮਾਮਲਾ ਦਰਜ ਕਰਤਾ ਪੁਲਿਸ।
ਚੂੜੇ 'ਚ ਮਾਰ ਕੇ ਕਿ ਸਾਨੂੰ ਉਹ ਗਾਲਾਂ ਕੱਢਦੇ ਨੇ ਜੀ।
ਅਸੀਂ ਇਹੀ ਕਰਾਂਗੇ।
ਅਸੀਂ ਤਾਂ ਇਹੀ ਕੁਛ ਕਰਾਂਗੇ ਜੀ, ਧਰਨਾ ਹੀ ਲਾਵਾਂਗੇ। ਅਸੀਂ ਤਾਂ ਗਾਹਾਂ ਵਧਾਂਗੇ ਜੀ।
ਕੀ ਕਿਵੇਂ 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 ਕੀ ਗੱਲ ਹੋਈ ਸੀਗੀ? ਮੈਂ
ਮੇਨ ਇਹ ਹੋਈ ਸੀ ਜੀ, ਜਦ ਉਹਨਾਂ ਨੇ ਸਟਾਰਟਿੰਗ ਕਰੀ ਸੀ ਅਨਲੇ, ਪਹਿਲਾਂ ਉਹਨਾਂ ਨੇ ਸਟਾਰਟ ਕੀਤਾ ਜੀ ਡੰਡੇ ਮਾਰਨੇ, ਅਸੀਂ ਤਾਂ ਹਾਲੇ ਕੁਝ ਵੀ ਨਹੀਂ ਕੀਤਾ ਸੀ ਜੀ। ਉਹਨਾਂ ਨੇ ਜਦੋਂ ਸ਼ੁਰੂ ਕੀਤਾ ਗਾ ਡੰਡੇ ਮਾਰਨੇ, ਫਿਰ ਅਸੀਂ ਸ਼ੁਰੂ ਕੀਤਾ। ਸਾਡੇ ਹਾਲੇ ਮੇਰੀ ਆਂਟੀ ਦੇ ਸੱਟ ਵੱਜੀ ਆ ਜੀ, ਜਿਹੜੀ ਹਾਲੇ ਜਨਾਨੀ ਮੇਰੀ ਭਾਬੀ ਪ੍ਰੈਗਨੈਂਟ ਤੇ ਉਹਨਾਂ ਦੇ ਲੱਤ ਮਾਰੀ ਹੈਗੀ।
ਸਾਡਾ ਤਾਂ ਬੁਰਾ ਹਾਲ ਕਰਤਾ।
ਅਸੀਂ ਜਦ ਉਹਨਾਂ ਦੀ ਮਾਰ ਸਕਦੇ ਨੇ, ਫਿਰ ਹਾਲੇ ਮਾਮਾ ਧੀਆਂ ਦੀ ਇੱਜ਼ਤ ਇਹ ਕੀ ਕਰਨਗੇ?
ਹੁਣ ਤੁਹਾਡੇ ਤੇ ਉਲਟਾ ਪਰਚਾ ਕਰਤਾ ਦਰਜ?
ਹਾਂ, ਸਾਡੇ ਤੋਂ ਉਲਟਾ ਪਰਚਾ ਕੀਤਾ। ਅਸੀਂ ਇਹ ਚਾਹੁੰਦੇ ਹਾਂ ਵੀ ਉਹਨਾਂ ਨੂੰ ਗ੍ਰਿਫਤਾਰ ਕਰਨਾ।
ਉਹ ਤਾਂ ਚੰਗੇ ਭਲੇ ਜਾ ਕੇ ਦਾਖਲ ਹੋ ਗਏ।
ਨਾਲ ਸਰਪੰਚ ਵੀ ਮੌਜੂਦ ਨੇ, ਸਾਰੇ ਤੇਰੇ ਤੇ ਨਿਗਾਹ ਰੱਖੀ ਹੋਈ ਹੈ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਕੀ ਗੱਲ ਹੋਈ ਹੈ ਅਸਲ ਵਿੱਚ?
ਗਲਤ ਆ, ਮੈਂ ਆਉਂਦਾ ਤੀ ਜੀ ਅਮਰਗੜ੍ਹ ਨੂੰ ਆਪਦੇ ਕੰਮ ਤੋਂ ਛੁੱਟੀ ਕਰਕੇ ਗਿਆ ਸੀ। ਜਦ ਦੇਖਿਆ ਤਾਂ ਇਹ ਲੋਕ ਉਹਨੂੰ ਦੋ ਤਿੰਨ ਟਰੈਕਟਰ ਤੇ ਉਹਨੂੰ ਵਾਹ ਕੇ ਤਾਂ ਉੱਥੇ ਇਹਨਾਂ ਦੇ ਪਾਥੀਆਂ ਜਾਂ ਗੁਹਾਰੇ ਤੇ ਉੱਥੇ ਅੱਗ ਲਾਈ ਇਹਨਾਂ ਨੇ। ਅੱਗ ਲਾ ਕੇ ਤਾਂ ਉਹਨਾਂ ਲਵੇ ਡਾਂਗਾਂ ਦੀਆਂ, ਇਹ ਕੱਲੀਆਂ ਬੁੜੀਆਂ ਤੇ ਉੱਥੇ ਕੋਈ ਵੀ ਇਹਨਾਂ ਦਾ ਬੰਦਾ ਨਹੀਂ ਸੀ, ਕਿਉਂਕਿ ਉਦੋਂ ਬੰਦਾ ਹੁੰਦੇ ਤਾਂ ਬਹੁਤ ਨੁਕਸਾਨ ਹੋ ਜਾਣਾ ਸੀ। ਲੇਡੀਜ਼ ਨੂੰ ਉਹਨਾਂ ਨੇ ਜਿਹੜਾ ਕੁੱਟਿਆ ਉਹ ਬਹੁਤ ਹੱਤਿਆਚਾਰ ਹੈ ਵੀ ਇੱਕ ਗਰਭਵਤੀ ਤੀ, ਉਹਦੇ ਢਿੱਡ 'ਚ ਲੱਤਾਂ ਮਾਰੀਆਂ ਨੇ। ਇੱਕ ਵਿਚਾਰੀ ਪੀਜੀਆਈ 'ਚ ਪਈ ਹੈ। ਪਟਿਆਲੇ ਦਾ ਪਰਚਾ ਕੱਟਿਆ ਪਹਿਲਾਂ ਮਲੇਰਕੋਟਲੇ, ਮਲੇਰਕੋਟਲੇ ਤੋਂ ਸੰਗਰੂਰ ਭੇਜਤਾ, ਸੰਗਰੂਰ ਤੋਂ ਅੱਜ ਪਟਿਆਲੇ ਭੇਜਤਾ। ਉਹਦੇ ਸਿਰ ਤੇ ਸੱਟ ਆ, ਉਹ ਵੀ ਸੀਰੀਅਸ ਹੈ। ਜਿਹੜੀ ਗਰਭਵਤੀ ਹੈ ਕੁੜੀ, ਉਹ ਵੀ ਸੀਰੀਅਸ ਹੈ। ਇਹ ਅੱਜ ਉਦੋਂ ਬਾਅਦ ਪੰਜ ਵਜੇ ਤੋਂ ਬਾਅਦ ਜਾਂ ਸਾਡੇ ਬੱਚੇ ਦਾਖਲ ਹੋ ਗਏ ਨੇ, ਕਿਉਂਕਿ ਸਾਡੇ ਤਾਂ ਸੀਰੀਅਸ ਤੇ ਅਸੀਂ ਤਾਂ ਇੱਥੇ ਬੈਠੇ ਤੇ ਥਾਣੇ 'ਚ। ਕੱਲ ਉਹ ਵੀ ਦਾਖਲ ਹੋਏ ਨੇ, ਉਹਨਾਂ ਤੇ ਕੋਈ ਸੱਟ ਨਹੀਂ ਸੀ। ਸਾਡੇ ਉਦੋਂ ਦੇਖਿਆ ਜਾਵੇ ਲੇਡੀਜ਼ ਕੋਲੇ ਕੋਲੋਂ ਕੋਈ ਡਾਂਗਾਂ ਤੀਆਂ ਵੀ ਉਹਨਾਂ ਨੇ ਡਾਂਗਾਂ ਮਾਰਤੀਆਂ। ਸਾਡੇ ਲੇਡੀਜ਼ ਲਵੇ ਕਿੰਨਾ ਕੁ ਦਮ ਹੁੰਦਾ, ਕਿਉਂਕਿ ਇਹ ਅਸੀਂ ਤਾਂ ਇਹੀ ਚਾਹੁੰਦੇ ਹਾਂ ਇਹਨਾਂ ਲੋਕਾਂ ਦੇ ਨੱਥ ਪੈਣੀ ਚਾਹੁੰਦੀ ਹੈ। ਜੋ ਸਾਡਾ ਹੱਕ ਬਣਦਾ ਸੰਵਿਧਾਨਕ ਤੌਰ ਤੇ, ਜਿੱਥੇ ਸਾਡੀ ਜਗ੍ਹਾ ਬਣਦੀ ਹੈ, ਸਾਡਾ ਤੀਜਾ ਹਿੱਸਾ ਬਣਦਾ, ਤੀਜਾ ਹਿੱਸਾ ਦੇ ਦੇਣ ਸਾਨੂੰ ਪਾਥੀਆਂ ਪੱਥਣ ਨੂੰ।
ਉਹ ਪੁਲਿਸ ਕੋਲੇ ਗਏ ਹੋ ਤੁਸੀਂ, ਐਸਐਚਓ ਕੀ ਕਹਿੰਦਾ, ਪੁਲਿਸ ਕੀ ਕਹਿ ਰਹੀ ਹੈ ਕਾਰਵਾਈ ਨੂੰ?
ਪੁਲਿਸ ਨੇ ਹਾਲੇ ਤੱਕ ਕੋਈ ਬਣਦੀ ਕਾਰਵਾਈ ਨਹੀਂ ਕਰਦੀ। ਸੱਤ ਇਕਵੰਜਾ ਇਹਨਾਂ ਤੇ ਕਰਤੀ, ਬਾਕੀ ਉਹਨਾਂ ਤੇ ਅਸੀਂ ਇਹੀ ਮੰਗਦੇ ਹਾਂ ਐਸਸੀ ਐਸਟੀ ਐਕਟ ਲੱਗਣਾ ਚਾਹੀਦਾ, ਕਿਉਂਕਿ ਜਾਤੀ ਤੌਰ ਤੇ ਜਿਹੜੀ ਪੰਜ ਪੰਜਵੇਂ ਮਹੀਨੇ ਦੇ ਗਰਭਵਤੀ ਔਰਤ ਹੈ, ਉਹਦੇ ਪੇਟ 'ਚ ਮਾਰਨਾ, ਦੇਖੋ ਉਹਦਾ ਬੱਚਾ ਨੁਕਸਾਨ ਹਾਲੇ ਪਤਾ ਨਹੀਂ ਕੀ ਬਣਨਾ ਕੀ ਨਹੀਂ। ਉਹਦੇ ਜਿਹੜਾ ਪੇਟ ਦੇ ਵਿੱਚ ਛੋਟਾ ਬੱਚਾ, ਅੱਜ ਉਹਦੇ ਨਾਲ ਵੀ ਭੂਰਨਾ ਕਰ ਰਹੇ ਨੇ ਇਹ ਲੋਕ, ਅੱਗੇ ਕੀ ਕਰਨਗੇ?
ਜੀ ਜੀ ਬਿਲਕੁਲ ਬਿਲਕੁਲ। ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜਿਹੜੀ ਇਹ ਲਾਂਗੜੀਆਂ ਦੇ ਲੋਕਾਂ ਦੇ ਹੱਕ ਚ ਆਈ ਹੈ। ਇਹਨਾਂ ਨੇ ਮੰਗ ਕੀਤੀ ਹੈ ਕਿ ਜਿਹੜਾ ਇਹ ਜਿਹੜਾ ਜਿਹੜਾ ਇਹਨਾਂ ਦੀ ਜਿਹੜੀ ਕਾਰਵਾਈ ਇਨਸਾਫ ਦਿਵਾਇਆ ਜਾਵੇ, ਕਾਰਵਾਈ ਜਿਹੜੀ ਹੈਗੀ ਹੈ ਉਹ ਉਹਨਾਂ ਤੇ ਬਣਦੀ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਹਾਲਾਂਕਿ ਜ਼ਮੀਨ ਨੂੰ ਲੈ ਕੇ ਹਾਲੇ ਤੱਕ ਜਿਹੜਾ ਵਿਵਾਦ ਚੱਲ ਰਿਹਾ, ਕਿਸ ਦੀ ਜ਼ਮੀਨ ਹੈ ਇਸ ਦੇ ਬਾਰੇ ਕੁਝ ਜਿਹੜਾ ਹੈਗਾ ਠੋਸ ਜਾਣਕਾਰੀ ਬੇਸ਼ੱਕ ਨਹੀਂ ਮਿਲ ਪਾ ਰਹੀ, ਪਰ ਜਿਹੜਾ ਹੈਗਾ ਇਹਨਾਂ ਦਾ ਗਰੀਬਾਂ ਦਾ ਮੰਗ ਕਰ ਰਹੇ ਨੇ ਕਿ ਲਗਾਤਾਰ ਜਿਹੜਾ ਹੈਗੇ ਨੇ ਇਹ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਖਿਲਾਫ ਹੈ ਜਿਨ੍ਹਾਂ ਨੇ ਇਹਨਾਂ ਦੀਆਂ ਤਿੰਨ ਲੇਡੀਜ਼ ਨੂੰ ਜਿਹੜੇ ਹੈਗੇ ਕੁੱਟਮਾਰ ਕੀਤੀ ਹੈ, ਇੱਥੋਂ ਤੱਕ ਕਿ ਗਰਭਵਤੀ ਔਰਤ ਨਾਲ ਕੁੱਟਮਾਰ ਕੀਤੀ ਹੈ, ਉਹਨਾਂ ਦੇ ਖਿਲਾਫ ਹੈ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੈਮਰਾਮੈਨ ਮਨਜੀਤ ਸੋਹੀ ਦੇ ਨਾਲ ਜਤਿੰਦਰ ਮਨਵੀ, ਅਜੀਤ ਵੈਬ ਟੀਵੀ, ਅਮਰਗੜ੍ਹ। ਪ੍ਰਦਰਸ਼ਨ ਕੀਤਾ ਪਬਲਿਕ ਦਾ, ਉਹ ਕਹਿੰਦੇ ਨੇ ਕਾਰਵਾਈ ਨਹੀਂ ਹੋਈ, ਕੀ ਕਾਰਵਾਈ ਹੋਈ ਹੈ?
ਕਹਿੰਦਾ ਕੱਲ੍ਹ ਇੱਕ ਲਾਂਗੜੀਆਂ ਪਿੰਡ ਦੇ ਵਿੱਚ ਇੱਕ ਸ਼ਾਮਲਾਟ ਜਗ੍ਹਾ ਜਿਹਦੇ ਕਰਕੇ ਇਹਨਾਂ ਦਾ ਹੋਇਆ ਸੀ ਵੀ ਦੂਸਰੀ ਪਾਰਟੀ ਨੇ ਭੁਪਿੰਦਰ ਸਿੰਘ ਹੈ, ਆਪਣਾ ਗੁਰਵਿੰਦਰ ਸਿੰਘ, ਗੁਰਤੇਜ ਸਿੰਘ ਵਗੈਰਾ ਜਿਹੜੇ ਸੀਗੇ, ਸੱਤ ਬੰਦੇ ਸੀਗੇ, ਇਹਨਾਂ ਨੇ ਉੱਥੇ ਵਾਹ ਕੇ ਸ਼ਾਮਲਾਟ ਜਗ੍ਹਾ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿੱਥੇ ਦੂਸਰੇ ਬੰਦੇ ਜਿਹੜੇ ਸੀਗੇ ਇਹਨਾਂ ਨੇ ਵਿਰੋਧ ਕੀਤਾ ਸੀ ਅਤੇ ਕੱਲ੍ਹ ਆਏ ਸੀ, ਇਹਨਾਂ ਨੇ ਪੱਥਰ ਰੋੜਾ ਚੱਲਿਆ ਸੀ ਆਪਸ ਵਿੱਚ। ਉਹ ਅਮਨਾ ਜਿਹੜਾ ਮੁੰਡਾ ਹੈਗਾ ਅਮਨਦੀਪ, ਉਹਦੇ ਬਿਆਨ 'ਤੇ ਐਫ ਆਈ ਆਰ ਦਰਜ ਕੀਤੀ ਆ ਅਤੇ ਐਫ ਜੋ ਉਹਨੇ ਬਿਆਨ ਲਿਖਾਇਆ ਉਸ 'ਤੇ ਐਫ ਆਈ ਆਰ ਦਰਜ ਕਰਤੀ ਗਈ ਆ। ਉਹ 'ਚ ਇਹਨਾਂ ਦੇ ਜਿਹੜੇ ਹੈਗੇ ਆ ਅਮਨਾ ਪਾਰਟੀ ਦੇ ਤਿੰਨ ਬੰਦੇ ਹੋਰ ਜ਼ਖਮੀ ਹੈਗੇ ਆ, ਉਹ ਦਾ ਉਹ ਦਾਖਲ ਹੈਗੇ। ਜੋ ਵੀ ਇਹਦੀ ਇਹਨਾਂ ਨੇ ਸਟੇਟਮੈਂਟ ਦਿੱਤੀ, ਉਹ 'ਤੇ ਐਫ ਆਈ ਆਰ ਦਰਜ ਕਰਤੀ ਗਈ ਹੈ। ਜਿਹੜੇ ਬਾਕੀ ਰਹਿੰਦੇ ਉਹਨਾਂ ਜੋ ਕੋਈ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਜੋ ਵੀ ਬਣਦਾ ਹੋਊਗਾ ਕਾਰਵਾਈ ਹੋਰ ਹੋਊਗੀ ਤਾਂ ਉਹ ਕੀਤੀ ਜਾਊਗੀ।
ਜਿਹੜੇ ਪੀੜਤ ਨੇ, ਇਹਨਾਂ ਦਾ ਕਹਿਣਾ ਵੀ ਸਾਡੇ ਤੇ ਸੱਤ ਇਕਵੰਜਾ ਕਰਤੀ, ਉਹ ਵੀ ਦੱਸੋ ਵੀ ਉਹਦੇ ਤੇ ਕੀ ਕਾਰਵਾਈ ਹੋਈ ਹੈ ਕਿ
ਸੱਤ ਬਵੰਜਾ ਦੀ ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ, ਕਿਸੇ ਪਾਸੇ ਵੀ ਕੋਈ ਗੱਲ ਨਹੀਂ ਹੋਈ। ਉਹ ਉਹਦਾ ਜਿਹੜਾ ਉਹ ਲੋੜ ਅਨੁਸਾਰ ਜੇ ਕੋਈ ਲੋੜ ਸਮਝੂਗੀ, ਐਸ ਐਚ ਓ ਸਮਝੇਗਾ ਤਾਂ ਉਹ ਵੀ ਕੀਤੀ ਜਾਊਗੀ ਜੇ ਕੋਈ ਲੋੜ ਉਹਦੀ ਹੋਈ। ਹਜੇ ਤੱਕ ਤਾਂ ਐਫ ਆਈ ਆਰ ਦਰਜ ਹੋਈ ਹੈ।